ਓਮ ਨਮੋ ਭਗਵਤੇ ਵਾਸੁਦੇਵਾਏ। ਤੁਸੀਂ ਦੇਖ ਸਕਦੇ ਹੋ ਜੀ, ਅੱਜ ਆਪਾਂ ਆ ਚੁੱਕੇ ਹਾਂ ਜੀ ਡੇਰਾ ਸਿੱਧ ਬਾਬਾ ਨਿੱਕੂ ਰਾਮਦਾਸ ਜੀ ਦਾ ਦਰਾਜ ਦਰਾਕਾ ਵਿਖੇ, ਜੋ ਬਰਨਾਲਾ ਜ਼ਿਲ੍ਹਾ ਦੇ ਹੱਦ ਦੇ ਉੱਤੇ ਪੈਂਦਾ, ਬਠਿੰਡਾ ਤੇ ਬਰਨਾਲਾ ਦੇ ਹੱਦ ਦੇ ਉੱਤੇ ਇਹ ਦਰਾਜ ਦਰਾਕਾ ਪਿੰਡ ਹੈ, ਜਿੱਥੇ ਇਹ ਡੇਰਾ ਬਣਿਆ ਹੋਇਆ ਹੈ। ਉਦਾਸੀ ਮਹਾਤਮਾ ਮਹੰਤ ਰਾਜਮੁਨੀ ਜੀ ਇਸ ਡੇਰੇ ਦਾ ਸੰਚਾਲਕ ਕਰ ਰਹੇ ਨੇ, ਜੋ ਇਸ ਤਪਦੀ ਧੁੱਪ ਦੇ ਵਿੱਚ ਧੂਣੀਆਂ ਤਾਪ ਕੇ ਤਪੱਸਿਆ ਕਰ ਰਹੇ ਨੇ। ਤੁਸੀਂ ਦੇਖੋਗੇ ਇਸ ਡੇਰੇ ਦੇ ਵਿੱਚ ਕਿਵੇਂ ਸੰਗਤਾਂ ਨਤਮਸਤਕ ਹੋ ਕੇ ਸੇਵਾ ਕਰਦੀਆਂ ਨੇ। ਛੋਟੇ ਛੋਟੇ ਬੱਚੇ ਤੁਸੀਂ ਦੇਖੋਗੇ ਕਿਵੇਂ ਸੇਵਾ ਕਰ ਰਹੇ ਨੇ। ਇਹ ਹਨੂਮਾਨ ਜੀ ਦੀ ਮੂਰਤੀ ਲੱਗੀ ਹੈ, ਬਾਬਾ ਨਿੱਕੂ ਰਾਮਦਾਸ ਜੀ ਦੀ ਮੂਰਤੀ ਵੀ ਲੱਗੀ ਹੋਈ ਹੈ, ਜੋ ਸਿੱਧ ਮੂਰਤੀ ਹੈ। ਇਸ ਡੇਰੇ ਦੀ ਬਹੁਤ ਹੀ ਮਹਾਨਤਾ ਹੈ। ਇੱਥੇ 9 ਜੂਨ ਤੋਂ ਲੈ ਕੇ 16 ਜੂਨ ਤੱਕ ਅਸ਼ਵਨੀ ਕੁਮਾਰ ਸ਼ਾਸਤਰੀ ਜੀ ਕਾਲਿਆਂ ਵਾਲੀ ਵਾਲੇ ਰੋਜ਼ਾਨਾ ਦੁਪਹਿਰੇ 12 ਵਜੇ ਤੋਂ ਸ਼ਾਮ 4 ਵਜੇ ਤੱਕ ਸ਼੍ਰੀਮਦ ਭਾਗਵਤ ਕਥਾ ਅਤੇ ਰੋਜ਼ਾਨਾ ਸਤਸੰਗ ਕਰਨਗੇ। ਤੁਸੀਂ ਦੇਖ ਸਕਦੇ ਹੋ ਮਹੰਤ ਰਾਜਮੁਨੀ ਜੀ ਇਸ ਡੇਰੇ ਦੇ ਜੋ ਮਹੰਤ ਨੇ, ਸੰਚਾਲਕ ਨੇ, ਉਹ ਧੂਣੀਆਂ ਤਾਪ ਰਹੇ ਨੇ। ਦੇਖੋ ਉੱਪਰੋਂ ਗਰਮੀ ਪੈ ਰਹੀ ਹੈ ਪੂਰੀ, ਤੇ ਤਪੱਸਿਆ ਅੱਗ ਦੇ ਅਗਨੀ ਦੇ ਵਿੱਚ ਜਿਹੜੀ ਧੂਣੀਆਂ ਨੇ ਉਹਦੇ ਵਿੱਚ ਵਿਚਾਲੇ ਬਹਿ ਕੇ ਤਪੱਸਿਆ ਕਰ ਰਹੇ ਨੇ, ਕਿਉਂਕਿ ਇੱਥੇ ਸ਼ਾਂਤ ਰਹਿਣਾ ਜ਼ਰੂਰੀ ਹੈ। ਲਿਖ ਕੇ ਵੀ ਲਾਇਆ ਹੋਇਆ ਵੀ ਜਿੰਨਾ ਚਿਰ ਧੂਣੀਆਂ ਚੱਲਦੀਆਂ ਨੇ ਓਨਾ ਚਿਰ ਕਿਸੇ ਨੇ ਇੱਥੇ ਸ਼ੋਰ ਸ਼ਰਾਬਾ ਨਹੀਂ ਕਰਨਾ, ਕੋਈ ਮੋਬਾਈਲ ਵਗੈਰਾ ਨਹੀਂ ਸੁਣਨਾ। ਸੋ ਰਾਮ ਨਾਮ ਦਾ ਜਾਪ ਕਰਨਾ ਹੈ। ਸੰਗਤਾਂ ਬੈਠੀਆਂ ਨੇ। ਇਹ ਡੇਰਾ ਬਹੁਤ ਪ੍ਰਾਚੀਨ ਡੇਰਾ ਹੈ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦਿਖਾਉਣੇ ਆ ਪਿੱਛੇ, ਆਹ ਦੇਖੋ, ਬਹੁਤ ਵਧੀਆ ਸਥਾਨ ਹੈ ਜਿੱਥੇ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ। ਤੁਸੀਂ ਪਿੱਛੇ ਦੇਖੋ ਪਿੰਡ ਦੀਆਂ ਸੰਗਤਾਂ, ਜਿਨ੍ਹਾਂ ਵਿੱਚ ਮਾਈਆਂ ਅਤੇ ਬਜ਼ੁਰਗ ਬਹੁਤ ਵੱਡੀ ਗਿਣਤੀ ਵਿੱਚ ਬੈਠੇ ਨੇ, ਜੋ ਸਿਮਰਨ ਵੀ ਨਾਲ ਨਾਲ ਕਰ ਰਹੇ ਨੇ। ਇੱਥੇ ਹਰੇਕ ਜਾਤ ਪਾਤ ਦਾ ਕਿਸੇ ਕਿਸਮ ਦਾ ਕੋਈ ਭੇਦਭਾਵ ਨਹੀਂ ਹੈਗਾ। ਹਰੇਕ ਬੰਦਾ ਇੱਥੇ ਨਤਮਸਤਕ ਹੁੰਦਾ, ਕਿਉਂਕਿ ਪ੍ਰਾਚੀਨ ਡੇਰਾ ਹੈ। ਇੱਥੇ ਧੂਣੀਆਂ ਤਾਪੀਆਂ ਜਾ ਰਹੀਆਂ ਨੇ, ਤਪੱਸਿਆ ਹੋ ਰਹੀ ਹੈ। ਤਪੱਸਿਆ ਤੋਂ ਬਾਅਦ 9 ਜੂਨ ਤੋਂ ਲੈ ਕੇ 16 ਜੂਨ ਤੱਕ ਇਹ ਸ਼੍ਰੀਮਦ ਭਾਗਵਤ ਕਥਾ ਅਤੇ ਰੋਜ਼ਾਨਾ ਸਤਸੰਗ ਹੋਵੇਗੀ।
ਅਤੇ 16 ਜੂਨ ਨੂੰ ਭੋਗ ਵਾਲੇ ਦਿਨ ਇੱਥੇ ਅਟੁੱਟ ਲੰਗਰ ਵਰਤੇਗਾ ਗੁਰੂ ਕਾ। ਤੁਹਾਨੂੰ ਅੱਗੇ ਦਿਖਾਵਾਂਗੇ ਕਿਵੇਂ ਇੱਥੇ ਸੰਗਤਾਂ ਸੇਵਾ ਕਰਦੀਆਂ ਨੇ। ਆਹ ਮਾਈਆਂ ਜਿਹੜੀਆਂ ਹੁਣ ਇੱਥੇ ਰਾਮ ਨਾਮ ਦਾ ਪਾਠ ਚੱਲ ਰਿਹਾ ਹੈ। ਸੰਗਤ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਦੇ ਨਾਲ, ਤੁਸੀਂ ਦੇਖ ਸਕਦੇ ਹੋ ਡੇਰੇ ਦੇ ਵਿੱਚ ਕਿਵੇਂ ਸਤਸੰਗ ਦਾ ਹਿੱਸਾ ਬਣੀਆਂ ਹੋਈਆਂ ਨੇ ਸੰਗਤਾਂ। ਡੇਰਾ ਸਿੱਧ ਬਾਬਾ ਨਿੱਕੂ ਰਾਮਦਾਸ ਜੀ ਦਾ ਦਰਾਜ ਦਰਾਕਾ ਵਿਖੇ। ਮਹਾਰਾਜ ਜੀ, ਵਾਹਿਗੁਰੂ। ਕਾਏ ਦਿਨ ਹੋ ਗਏ ਧੂਣੀਆਂ ਤਾਪਦੇ ਨੂੰ ਬਾਬਿਆਂ ਨੂੰ?
17 ਤਰੀਕ ਤੋਂ ਸ਼ੁਰੂ ਹੋਇਆ ਜੀ।
17 ਤੋਂ?
ਹਾਂਜੀ।
ਅੱਛਾ।
40 ਦਿਨਾਂ ਬਾਅਦ।
ਠੀਕ ਹੈ। ਅੱਛਾ, ਅੱਛਾ। ਇਹ ਰਾਜਮੁਨੀ ਜੀ ਹੈ? ਅੱਛਾ। ਹਾਂ, ਮਹੰਤ ਆਪਣੇ ਰਾਜਮੁਨੀ ਜੀ। ਹਾਂ, ਇਹ ਕਿੰਨੇ ਕੁ ਸਾਲ ਪੁਰਾਣਾ ਡੇਰਾ?
ਡੇਰਾ ਤਾਂ ਜੀ ਬਹੁਤ ਸਾਲ ਦਾ, ਸਦੀਆਂ ਦਾ ਹੀ ਹੈ।
ਹਾਂ।